ਅੱਜ ਵੀ ਬਹੁਤ ਲੋਕ ਕੁੜੀਆਂ ਨੂੰ ਸ਼ਰਾਪ ਮੰਨਦੇ ਹਨ, ਉੱਥੇ ਹੀ ਬੇਟੀਆਂ ਆਪਣੇ ਪਰਿਵਾਰ ਅਤੇ ਦੇਸ਼ ਦਾ ਨਾਮ ਰੌਸ਼ਨ ਕਰਦੀਆਂ ਹਨ। ਅਜਿਹਾ ਹੀ ਸਮਰਾਲਾ ਦੇ ਕੋਲ ਨੇੜਲੇ ਪਿੰਡ ਅੜੈਚਾਂ ਦੀ ਇੱਕ ਧੀ ਨੇ ਆਪਣੇ ਆਪਣੇ ਪਰਿਵਾਰ ਦਾ ਅਤੇ ਆਪਣੇ ਪੰਜਾਬ ਪੁਲਿਸ ਦਾ ਨਾਮ ਪੂਰੇ ਦੇਸ਼ ਵਿੱਚ ਹੀ ਨਹੀਂ ਸਗੋਂ ਵਿਦੇਸ਼ ਵਿੱਚ ਵੀ ਰੌਸ਼ਨ ਕੀਤਾ ਹੈ। ਸੰਦੀਪ ਕੌਰ ਨਾਮਕ ਲੜਕੀ ਨੇ ਕੈਨੇਡਾ ਵਿੱਚ ਪੜ੍ਹਨ ਗਈ ਅਤੇ ਉੱਥੇ ਆਪਣੀ ਮਿਹਨਤ ਸਦਕਾ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਗਈ। ਐਨਾ ਹੀ ਨਹੀਂ, ਇਸ ਧੀ ਦਾ ਪਿਤਾ ਦਵਿੰਦਰ ਸਿੰਘ ਗਰਚਾ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਏਐਸਆਈ ਮੌਜੂਦ ਹੈ ਅਤੇ ਜਦੋਂ ਇਹ ਗੱਲ ਪਿਤਾ ਨੂੰ ਪਤਾ ਚੱਲਦੀ ਹੈ ਕਿ ਮੇਰੀ ਬੇਟੀ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਗਈ ਹੈ, ਤਾਂ ਉਸ ਨੂੰ ਆਪਣੀ ਬੇਟੀ ਤੇ ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਪਿਤਾ ਨੂੰ ਪਤਾ ਨਹੀਂ ਸੀ ਕਿ ਬੇਟੀ ਪੁਲਿਸ ਵਿੱਚ ਭਰਤੀ ਹੋਣ ਲਈ ਮਿਹਨਤ ਕਰ ਰਹੀ ਹੈ। ਬੇਟੀ ਨੇ ਆਪਣੇ ਪਿਤਾ ਨੂੰ ਇਹ ਸਰਪ੍ਰਾਈਜ਼ ਦਿੱਤਾ ਤੇ ਪੂਰੇ ਪਰਿਵਾਰ ਨੂੰ ਅਚੰਭਾ ਕਰ ਦਿੱਤਾ। ਅੱਜ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਏਐਸਆਈ ਦਵਿੰਦਰ ਸਿੰਘ ਗਰਚਾ ਦਾ ਸਮਰਾਲਾ ਪੁਲਿਸ ਸਟੇਸ਼ਨ ਦੇ ਡੀਐਸਪੀ ਤਰਲੋਚਨ ਸਿੰਘ ਅਤੇ ਸਮੂਹ ਸਟਾਫ ਵੱਲੋਂ ਸਨਮਾਨ ਵੀ ਕੀਤਾ ਗਿਆ।
ਸਾਲ ਗੋੜਿਆ ਮੁਬਾਰਕਾਂ, ਪਰਮਾਤਮਾ ਬੱਚੀ ਸਾਡੇ ਨੂੰ ਚੜ੍ਹਦੀ ਕਲਾ ਚ ਰੱਖੇ, ਲੰਮੀ ਉਮਰ ਦੇ। ਲੈ ਇਧਰ ਨੂੰ ਕਰ ਗਿਆ ਮੂੰਹ। ਫੋਟੋ ਮਾਰ ਲਿਓ। ਇਹਦੀ ਬੇਟੀ ਨਾਲ ਉੱਥੇ ਕੈਨੇਡਾ ਪੁਲਿਸ ਦਾ ਆਪਣਾ ਪਰਿਵਾਰ ਵੀ ਆਪਣਾ ਪਰਿਵਾਰ ਹੈ, ਮਾਣ ਵਾਲੀ ਗੱਲ ਹੁੰਦੀ ਹੈ।
ਥੋੜਾ ਬਿੱਟੂ ਪਿੱਛੇ ਆ ਜਾ।
ਦੂਰੋਂ ਭੁਲੇਖਾ ਤਾਂ ਤੇਰੇ ਹੀ ਪੈਂਦਾ ਵੀ ਸਾਡੇ ਪੁਲਿਸ ਵਾਲਾ ਲੱਗਦਾ ਹੁੰਦਾ ਖਾਕੀ ਪੱਗ ਤੇ ਦੇ ਸਾਰਿਆਂ ਨੂੰ। ਜੇ ਉੱਥੇ ਐਲਾਨ ਕਰਦਾ ਵੀ ਗੱਡੀ ਚੋਰੀ ਹੋ ਗਈ ਆ, ਚੋਰੀ ਹੋ ਗਿਆ ਜੀ, ਪੁਲਿਸ ਵਾਲੀ ਪੁਲਿਸ ਨਹੀਂ ਕਰ।
ਲਾਈਟ ਇਹਨਾਂ ਦੀ ਔਨ ਕਰ ਲਓ, ਉਹਦੇ ਨਾਲ ਕੁਆਲਿਟੀ ਆਊਗੀ। ਲਾਈਟ ਔਨ ਕਰ ਲਓ, ਉਹਦੇ ਨਾਲ ਕੁਆਲਿਟੀ ਥੋੜ੍ਹੀ ਜਿਹੀ ਵਧੀਆ ਆਊਗੀ।
ਇਹ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਗਰਚਾ ਜੀ, ਸਮਰਾਲੇ ਥਾਣੇ ਪੋਸਟਿੰਗ ਹੈ। ਇਹਨਾਂ ਦੀ ਬੇਟੀ ਹੈ ਸੰਦੀਪ ਕੌਰ, ਸਾਡੀ ਆਪਣੀ ਬੇਟੀ ਹੈ, ਸਾਡੇ ਆਪਣੇ ਪਰਿਵਾਰ ਦਾ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ, ਆਪਣੇ ਫਾਦਰ ਦਾ, ਸਾਡੇ ਪੁਲਿਸ ਪਰਿਵਾਰ ਦਾ ਜਿਹੜਾ ਨਾਮ ਉੱਚਾ ਕੀਤਾ ਹੈ। ਇਸ ਤੋਂ ਬਿਨਾਂ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ, ਇਹ ਬੇਟੀ ਨੇ ਉੱਥੇ ਆਲ ਓਵਰ ਥਰਡ ਪੋਜੀਸ਼ਨ ਲਈ ਹੈ। ਅੰਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ।
ਤੇ ਉਦੋਂ ਬਹੁਤ ਹੀ ਜਿਹੜੀ ਰੋਮਾਂਚਕ ਗੱਲ ਸੀ, ਜਦੋਂ ਸਾਡੇ ਥਾਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਹਦੀ ਪਾਸਪੋਰਟ ਪਰੇਡ ਤੇ, ਜਦੋਂ ਇਹਨਾਂ ਨੇ ਯੂਨੀਫਾਰਮ ਉੱਥੇ ਕਮਿਸ਼ਨਰ ਸਾਹਿਬ ਨੂੰ ਮਿਲੇ, ਸਲੂਟ ਮਾਰਿਆ ਤੇ ਇਹਨਾਂ ਦੀ ਬੇਟੀ ਇਹਨਾਂ ਨੂੰ ਦੇ ਗਲ ਲੱਗ ਕੇ ਮਿਲੀ ਆ। ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ
ਪਹਿਲਾਂ ਕਦੇ ਦੇਖਿਆ ਹੈਗਾ ਕਿ ਵਿੱਚ ਹੋਇਆ ਕੋਈ ਵਰਦੀ ਪਾ ਕੇ ਗਿਆ ਹੋਵੇ?
ਦੀ। ਨਹੀਂ, ਪਹਿਲਾਂ ਨਹੀਂ। ਇਹ ਫਸਟ ਆਇਆ ਵੀ ਸਾਡੇ ਬੱਚੇ ਦਾ, ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਭਰਤੀ ਹੋ ਰਹੇ ਆ, ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਭਰਤੀ ਹੋਈ ਆ। ਸਾਡੇ ਲਈ ਬੜੀ ਮਾਣ ਵਾਲੀ ਗੱਲ।
ਸਰ, ਕਿਵੇਂ ਦੇਖਦੇ ਹੋ, ਕਈ ਜਗ੍ਹਾ ਹਾਲੇ ਵੀ ਵਿਤਕਰਾ ਕੀਤਾ ਜਾਂਦਾ ਧੀਆਂ ਨਾਲ ਤੇ ਬ- ਬੱਚੇ ਧੀਆਂ ਤੇ ਮੁੰਡਿਆਂ ਨਾਲ ਦੇਖਦੇ ਨੇ ਤਾਂ ਧੀਆਂ ਨਾਲ ਵਿਤਕਰਾ ਕੀਤਾ ਜਾਂਦਾ, ਉੱਥੇ ਇਹਨੇ ਆਪਣੀ ਧੀ ਨੇ ਜਿਹੜੀ ਉਹ ਕੈਨੇਡਾ ਵਿੱਚ ਨਾਮ ਰੋਸ਼ਨ ਕੀਤਾ।
ਇਹ ਨਾ ਜੀ, ਪਹਿਲੇ ਮੈਂ ਤੇ ਕਹਿੰਦਾ ਨੈਗੇਟਿਵ ਸੋਚ ਹੈ। ਅੱਜ ਦੇ ਯੁੱਗ ਦੇ ਵਿੱਚ ਜਿੰਨਾ ਬੱਚੀਆਂ, ਤੁਸੀਂ ਮੈਰਿਟ ਲਿਸਟ ਦੇਖ ਲਓ, ਸਕੂਲਾਂ ਕਾਲਜਾਂ ਦੀ ਦੇਖ ਲਓ, ਨੌਕਰੀ ਵਾਲੇ ਪਾਸੇ ਦੇਖ ਲਓ, ਜਿਹੜੇ ਕੰਪੀਟੀਸ਼ਨ ਜਿਹੜੇ ਯੂਪੀਐਸਸੀ ਦੇ, ਪੀਪੀਐਸਸੀ ਦੇ, ਬੱਚੀਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿੰਦੀਆਂ। ਇਹ ਕੋਈ ਵਿਤਕਰਾ ਨਹੀਂ ਸਾਨੂੰ ਕਰਨਾ ਚਾਹੀਦਾ, ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ।
ਮੇਰਾ ਨਾਮ ਏਐਸਆਈ ਦਵਿੰਦਰ ਸਿੰਘ ਹੈ ਜੀ। ਥਾਣਾ ਸਮਰਾਲਾ ਮੈਂ ਪੋਸਟਿੰਗ ਆ, ਪਿੰਡ ਮਰਾੜਾ ਚ ਆ। ਮੇਰੀ ਬੇਟੀ ਸਟੱਡੀ ਬੇਸ ਤੇ ਸੰਦੀਪ ਕੌਰ ਬਾਹਰ ਕੈਨੇਡਾ ਗਈ ਸੀ। ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ। ਛੋਟੀ ਬੇਟੀ ਆ ਮੇਰੀ, ਜਿਹਨੇ ਪੁਲਿਸ ਦੇ ਵਿੱਚ ਜੁਆਇਨ ਕੀਤਾ। ਪਹਿਲਾਂ ਉਹਨਾਂ ਦੀ ਸਟੱਡੀ ਪੂਰੀ ਕੀਤੀ। ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਿਸ ਮਹਿਕਮਾ ਜੁਆਇਨ ਕੀਤਾ। ਫਿਰ ਛੇ ਮਹੀਨੇ ਦੀ ਟ੍ਰੇਨਿੰਗ ਕੀਤੀ। ਛੇ ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦੋਂ ਵੀ ਪਾਸਪੋਰਟ ਪਰੇਡ ਸੀ, ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ। ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀ ਪਾ ਕੇ ਉੱਥੇ ਗਿਆ ਤੇ ਵਰਦੀ ਪਾ ਕੇ ਮੇਰੀ ਬੇਟੀ ਕੈਨੇਡਾ ਪੁਲਿਸ ਦੀ ਤੇ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਅਸੀਂ ਇਕੱਠਿਆਂ ਪਰੇਡ ਕੀਤੀ ਤੇ ਇਕੱਠਿਆਂ ਮਸ- ਮਾਣ ਮਹਿਸੂਸ ਹੋਇਆ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁਲਿਸ ਨੇ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ ਬਾਰਾਂ ਤਰੀਕ ਨੂੰ ਕੈਨੇਡਾ ਥਾਣੇ ਜੁਆਇਨ ਕਰਾ ਕੇ ਆਇਆ ਜੀ।
ਕਿਹੜੇ ਸਾਲ ਚ ਕੁੜੀ ਗਈ ਸੀ ਬਾਹਰ?
ਮੇਰੀ ਬੇਟੀ ਦੋ ਹਜ਼ਾਰ ਸਤਾਰਾਂ ਵਿੱਚ ਗਈ ਸੀ ਜੀ ਸਟੱਡੀ ਬੇਸ ਤੇ ਬਾਹਰ।
ਦੇਖਿਆ ਜਾਵੇ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਵਿੱਚ ਬੜਾ ਫਰਕ ਰੱਖਿਆ ਜਾਂਦਾ, ਤੇ ਤੁਸੀਂ ਕਿਵੇਂ ਦੇਖਦੇ ਹੋ ਕੁੜੀ ਨੇ ਤੁਹਾਡੀ ਨੇ ਇੰਨਾ ਤਰੱਕੀ ਕੀਤੀ ਹੈ?
ਚਲੋ ਬੇ- ਅਮ ਬੇਟੀਆਂ ਔਰ ਬੇਟੇ 'ਚ ਫਰਕ ਜਿਹੜਾ ਜਿਹੜਾ, ਜੇ ਮੈਂ ਗੱਲ ਕਰਾਂ ਵੀ ਜਿਵੇਂ ਰਾਣੀ ਝਾਂਸੀ ਦੀ ਹੋ ਗਈ ਜੀ, ਕਲਪਨਾ ਚਾਵਲਾ ਹੋ ਗਏ, ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਮਿਤ ਕੌਂਡਲ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ, ਜਾਣੀ ਮੈਂ ਮਾਣ ਮਹਿਸੂਸ ਵਾਲੀ ਗੱਲ ਆ ਜੀ, ਕਿਉਂਕਿ ਮੈਂ ਕਹਿੰਦਾ ਬੇਟੇ ਔਰ ਬੇਟੀ 'ਚ ਫਰਕ ਹੈ, ਬੇਟੇ ਨੂੰ ਪੜ੍ਹਾਓ ਵੱਧ ਤੋਂ ਵੱਧ।
ਜਦੋਂ ਉਹ ਪੜ੍ਹਦੀ ਹੁੰਦੀ ਸੀਗੀ, ਉਦੋਂ ਕਹਿੰਦੀ ਸੀ ਵੀ ਮੈਂ ਪਾਪਾ ਉੱਥੇ ਜਾ ਕੇ ਇਸ ਤਰ੍ਹਾਂ ਜੁਆਇਨਿੰਗ ਕਰਨੀ ਹੈ ਜਾਂ ਮੈਂ ਪੰਜਾਬ ਪੁਲਿਸ ਜਾਂ ਕੈਨੇਡੀਅਨ ਪੁਲਿਸ ਭਰਤੀ ਹੋਣਾ?
ਨਹੀਂ ਜੀ, ਇਹ ਤਾਂ ਸਰਪ੍ਰਾਈਜ਼ ਹੀ ਦਿੱਤਾ ਉਹਨੇ, ਕਿਉਂਕਿ ਇੱਧਰ ਉਹਦੀ ਪੜ੍ਹਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ। ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਹੈ ਫਤਿਹਗੜ੍ਹ ਸਾਹਿਬ ਤੋਂ ਜੀ। ਉਸ ਤੋਂ ਬਾਅਦ ਐਮਟੈਕ ਕੀਤੀ ਉਹਨੇ ਉੱਧਰ ਜਾ ਕੇ ਕੈਨੇਡਾ 'ਚ। ਉਸ ਤੋਂ ਬਾਅਦ ਸੋਹਣੇ ਦੇ ਵਰਕ ਕੰਮ ਕੀਤਾ ਜੇ ਪੀਆਰ ਤੋਂ ਬਾਅਦ ਫਿਰ ਉਹਨੇ ਅਹ, ਪੁਲਿਸ ਮਹਿਕਮਾ ਜੁਆਇਨ ਕੀਤਾ ਜੀ।
ਤੁਹਾਡੇ ਤਿੰਨ ਬੱਚੇ ਨੇ, ਤਿੰਨੋਂ ਬਾਹਰ ਨੇ?
ਹਾਂਜੀ, ਮੇਰੀ ਵੱਡੀ ਬੇਟੀ ਵੀ ਉੱਧਰ ਆ ਜੀ ਤੇ ਮੇਰਾ ਛੋਟਾ ਬੇਟਾ ਤੋਂ ਸੰਦੀਪ ਤੋਂ, ਉਹ ਵੀ ਉਹ ਅਹ, ਕੈਨੇਡਾ ਵਿੱਚ ਹੈ ਜੀ।
ਤੇ ਅੱਜ ਤੁਹਾਡਾ ਥਾਣੇ ਵਿੱਚ ਸਨਮਾਨ ਕੀਤਾ ਗਿਆ, ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਸਨਮਾਨ ਮਿਲਿਆ ਜੀ, ਉਸ ਤਰ੍ਹਾਂ ਮੇਰੇ ਥਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਰਲੋਚਨ ਸਿੰਘ, ਮੇਰੇ ਐਸਐਚਓ ਸਾਹਿਬ ਸਰਦਾਰ ਅਮਰਿੰਦਰ ਸਿੰਘ ਜੀ, ਸਾਡਾ ਸਮੂਹ ਸਟਾਫ ਜੀ, ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜੋ ਅੱਜ ਮੈਨੂੰ ਮਾਣ ਮਹਿਸੂਸ।
ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ, ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ?
ਮੈਂ ਤਾਂ ਇਹੀ ਆਖਾਂਗਾ ਜੀ ਵੀ ਕ- ਕਿਸੇ ਨੂੰ ਆਪਣੇ ਮਾਂ ਬਾਪ ਨੂੰ ਬੇਟੇ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ। ਈਵਨ ਬੇਟਿਆਂ ਦੇ ਬਰਾਬਰ ਹੀ ਬੇਟੀਆਂ ਰੱਖੋ, ਕਿਉਂਕਿ ਬੇਟੀਆਂ ਅੱਜ ਕੱਲ੍ਹ ਬਹੁਤ ਅੱਗੇ ਜਾ ਰਹੀਆਂ, ਉੱਚੇ ਉੱਚੇ ਅਹੁਦੇ ਤੇ ਜਾ ਰਹੀਆਂ ਨੇ।
ਤੇ ਕਦੋਂ ਆ ਰਹੀ ਹੈ ਗੁੜੀਆ ਆਪਣੇ ਇੰਡੀਆ?
ਬੇਟੀ ਦਾ ਮੈਂ ਜੀ ਮੈਂ ਰੱਖਿਆ ਮੈਰਿਜ ਸ਼ਾਇਦ ਸਤੰਬਰ ਦੇ ਵਿੱਚ ਆ ਗਈ ਉਹ।
ਮੇਰਾ ਨਾਮ ਪਰਮਜੀਤ ਕੌਰ ਆ, ਮੇਰੀ ਬੇਟੀ ਦਾ ਨਾਮ ਸੰਦੀਪ ਕੌਰ। ਉਹ ਦੋ ਹਜ਼ਾਰ ਸਤਾਰਾਂ ਸਟੱਡੀ ਬੇਸ ਤੇ ਕੈਨੇਡਾ ਗਏ। ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ। ਫਿਰ ਉਹਨਾਂ ਨੇ ਓਪੀਪੀ ਪੁਲਿਸ ਦੀ ਟ੍ਰੇਨਿੰਗ ਲਈ। ਛੇ ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਵੇਂ ਸੀਗਾ ਉੱਥੇ ਉਹ ਕਰਿਆ। ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ, ਯਾਨੀ ਰੈਂਕ ਮਤਲਬ ਡਿਊਟੀ ਜੁਆਇਨ ਕਰਨੀ ਸੀ, ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ। ਸਾਨੂੰ ਬਹੁਤ ਮਾਣ ਦੀ ਗੱਲ ਹੈ, ਮੇਰੀ ਬੇਟੀ ਉੱਥੇ ਓਪੀ ਪੁਲਿਸ 'ਚ ਭਰਤੀ ਤੇ ਮੇਰੇ ਪਤੀ ਜੋ ਇੱਥੇ ਪੰਜਾਬ ਪੁਲਿਸ ਸੀ। ਉੱਥੇ ਜਾ ਕੇ ਦੋਹਾਂ ਜਣਿਆਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ। ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ। ਮੇਰੇ ਇਹੀ ਅਰਦਾਸ ਆ ਸਭ ਦੇ ਬੱਚੇ ਹੀ ਇੱਕ ਤਰ੍ਹਾਂ ਸਫਲ ਹੋਣ। ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਹੈ।
ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ, ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਗਏ ਨੇ ਤੇ ਬੇਟੀ ਨੇ ਜਿਹੜੀ ਉੱਥੇ ਵੀ ਪ- ਪੁਲਿਸ ਦੀ ਵਰਦੀ ਪਾਈ ਹੋਈ ਸੀ, ਕਿਵੇਂ ਉਹ ਜਿਹੜੇ ਪਲ ਨੇ ਤੁਸੀਂ ਦੇਖੇ ਹੋਣੇ ਆ?
ਉਸ ਹਾਂਜੀ, ਉਹ ਪਲ ਜੀ ਮੈਂ ਬਹੁਤ, ਮੈਂ ਤੈਨੂੰ ਬਿਆਨ ਨਹੀਂ ਕਰ ਸਕਦੀ। ਉਸ ਸਮੇਂ ਅਸੀਂ ਇੰਨੇ ਇਮੋਸ਼ਨਲ ਹੋ ਗਏ, ਸਾਡੇ ਸਾਰਿਆਂ ਦੇ ਅੱਖਾਂ 'ਚ, ਮੇਰੀ ਬੇਟੀ ਦੇ ਵੀ, ਅਸੀਂ ਮਤਲਬ ਵੀ ਪਲ ਇੰਨਾ ਜਵਾਨ ਕਰਿਆ, ਬਹੁਤ ਮਾਣ ਨਾਲ ਸੀ ਆਪਣੀ ਬੇਟੀ ਦੇ। ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ, ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਦੇ ਉਸ ਟਾਈਮ ਉੱਥੇ। ਹਾਂਜੀ ਹਾਂਜੀ, ਭਾਵੁਕ ਹੋ ਰਹੀ ਹਾਂ ਜੀ।
ਹੁਣ ਵੀ ਤੁਸੀਂ ਯਾਦ ਕਰਕੇ ਭਾਵੁਕ ਹੋ ਰਹੇ ਹੋ?
ਮਤਲਬ ਵੀ ਬਹੁਤ ਮਾਣ ਆ। ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜ੍ਹਾਉਣਾ ਹੀ ਚਾਹੀਦਾ, ਵੀ ਮੈਂ ਕਹਿੰਦੀ ਪੜ੍ਹਾਉਣਾ ਚਾਹੀਦਾ, ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ, ਉਹ ਆਪਣਾ ਪੈਰਾਂ ਤੇ ਖੜੇ ਹੋਣ ਲਈ ਮਾਂ ਪਿਓ ਨੂੰ ਕਰਨਾ ਚਾਹੀਦਾ ਹੈ। ਹਾਂਜੀ।
ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਜਾਂਦਾ, ਤੁਹਾਡੀ ਕੁੜੀ ਦੀ ਐਡੀ ਬੜੀ।
ਹਮ, ਹਾਂਜੀ ਹਾਂਜੀ, ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ, ਉਰੇ ਵੀ ਨਹੀਂ ਅਸੀਂ ਰੱਖਿਆ। ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿਵੇਂ ਤੁਸੀਂ ਆਪਣਾ ਕਰਨਾ, ਪੜ੍ਹਾਈ ਕਰਨੀ, ਕੁਛ ਕਰੋ, ਉਦਾਂ ਹੀ ਮੇਰੇ ਹਸਬੈਂਡ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਬੱਚਿਆਂ ਦੀ। ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ, ਅੱਜ ਕੱਲ ਬੱਚਿਆਂ 'ਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ, ਬੇਟਾ ਹੋਇਆ ਬੇਟੀ ਹੋਈ, ਪਰ ਬੇਟੀਆਂ ਤੇ ਅੱਜ ਕੱਲ ਬਹੁਤ ਮਾਣ ਆ। ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੈਂਡ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ। ਬਸ ਇਹੀ ਮੇਰੀ ਕਹਿਣਾ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ, ਬੇਟਿਆਂ ਔਰ ਬੇਟੇ 'ਚ ਕੋਈ ਫਰਕ ਨਹੀਂ ਹੈਗਾ ਜੀ। ਬੇਟੀਆਂ ਬੇਟਿਆਂ ਨੂੰ ਵੱਧ ਰੋਸ਼ਨ ਕਰਦੇ ਨੇ। ਮਾਣ।
India Crime News, जुल्म के खिलाफ जंग। आप देख रहे हैं India Crime News.